ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਜੀਓ, ਅੱਜ ਆਪਾਂ ਕੁਝ ਮੌਜੂਦਾ ਸਮੇਂ ਦੇ ਉੱਪਰ ਗੱਲਬਾਤ ਕਰਨੀ ਚਾਹੁੰਦੇ ਹਾਂ। ਜਿਸ ਤਰ੍ਹਾਂ ਪੰਥ ਦੋਖੀ ਸੂਰੀ ਦਾ ਕੀਰਤਨ ਸੋਹਲਾ ਪੜ੍ਹਨ ਵਾਲੇ ਭਾਈ ਸੰਦੀਪ ਸਿੰਘ ਸਨੀ, ਜਿਹੜੇ ਅੰਡਰ ਟਰਾਇਲ ਜੇਲ੍ਹ ਦੇ ਵਿੱਚ ਹਨ, ਜਿੱਥੇ ਉਹਨਾਂ ਨੇ ਇੱਕ ਹੋਰ ਦੁਸ਼ਟ ਦਾ ਕੀਰਤਨ ਸੋਹਲਾ ਪੜ੍ਹਿਆ, ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ ਸੀਗਾ ਤੇ ਹਜ਼ਾਰਾਂ ਸਿੱਖ ਨੌਜਵਾਨਾਂ ਦਾ ਕਤਲ ਕੀਤਾ ਉਸ ਵਿਅਕਤੀ ਨੇ, ਝੂਠੇ ਮੁਕਾਬਲੇ ਬਣਾ ਕੇ ਕਤਲੇਆਮ ਕੀਤਾ, ਨੌਜਵਾਨ ਬੀਬੀਆਂ ਨੂੰ, ਗੁਰਸਿੱਖ ਬੀਬੀਆਂ ਨੂੰ ਥਾਣਿਆਂ ਦੇ ਵਿੱਚ ਲਿਜਾ ਕੇ ਬੇਪਤ ਕੀਤਾ ਔਰ ਕੋਰਟ ਨੇ ਉਹਨੂੰ ਕੁਝ ਕੇਸਾਂ ਦੇ ਵਿੱਚ ਸਜ਼ਾ ਦਿੱਤੀ ਤੇ ਉਹ ਸਜ਼ਾ ਭੁਗਤਣ ਵਾਸਤੇ ਜੇਲ੍ਹ ਦੇ ਵਿੱਚ ਸੀ। ਮਹਾਨ ਯੋਧੇ ਸੰਦੀਪ ਸਿੰਘ ਸ਼ਨੀ ਨੇ ਉਹ ਦੁਸ਼ਟ ਦਾ ਵੀ ਉੱਥੇ ਕੀਰਤਨ ਸੋਹਲਾ ਪੜ੍ਹਿਆ, ਉਹਨੂੰ ਨਰਕ ਦੇ ਵਿੱਚ ਭੇਜਿਆ। ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਰਲ ਕੇ ਨਾਲ ਗੁੰਡਿਆਂ ਨੂੰ ਲੈ ਕੇ, ਜਿਹੜੇ ਸਾਬਕਾ ਪੁਲਿਸਮੈਨ ਆ ਉੱਥੇ ਸਜ਼ਾ ਭੁਗਤ ਰਹੇ ਸੀ, ਉਹਨਾਂ ਨੇ ਰਲ ਕੇ ਭਾਈ ਸੰਦੀਪ ਸਿੰਘ ਸਨੀ ਦੇ ਉੱਪਰ ਅੰਨ੍ਹਾ ਤਸ਼ੱਦਦ ਕੀਤਾ ਔਰ ਉਹਨਾਂ ਨੂੰ ਤਸ਼ੱਦਦ ਕਰਕੇ ਅੱਧ ਮੋਇਆ ਕੀਤਾ, ਬੁਰੀ ਹਾਲਤ ਕੀਤੀ। ਹੁਣ ਉਹਨਾਂ ਦਾ ਜਿਹੜਾ ਮੈਡੀਕਲ ਕਰਵਾਇਆ ਗਿਆ, ਉਹਦੇ ਵਿੱਚ ਵੀ ਬਹੁਤ ਸੱਟਾਂ ਦਾ ਉਲੇਖ ਹੋਇਆ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜਾ ਕੰਮ ਹੈ ਇਹ ਗੈਰ ਕਾਨੂੰਨੀ ਹੈ। ਜੇਲ੍ਹ ਦੇ ਵਿੱਚ ਜਿਹੜਾ ਕਿਸੇ ਨੂੰ ਫੜ ਕੇ ਕੁੱਟਣਾ, ਮਾਰਨਾ, ਤਸ਼ੱਦਦ ਕਰਨਾ, ਪਹਿਲਾਂ ਤਾਂ ਇਹ ਕਾਲੇ ਕਾਰਨਾਮੇ ਥਾਣਿਆਂ ਦੇ ਵਿੱਚ ਹੁੰਦੇ ਸੀਗੇ। ਇਹ ਸੂਬਾ ਸਰਹੰਦ ਵਰਗੇ ਜਿਹੜੇ ਦੁਸ਼ਟ ਆ, ਇਹ ਥਾਣਿਆਂ ਦੇ ਵਿੱਚ ਲਿਜਾ ਕੇ ਨੌਜਵਾਨਾਂ ਦੇ ਉੱਪਰ ਤਸ਼ੱਦਦ ਕਰਦੇ ਸਨ, ਪਰ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਹੁਣ ਇਹ ਸਾਰਾ ਕੁਝ ਜੇਲ੍ਹ ਦੇ ਵਿੱਚ ਭਾਈ ਸੰਦੀਪ ਸਿੰਘ ਦੇ ਨਾਲ ਕੀਤਾ ਗਿਆ। ਅਸੀਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ ਤੇ ਨਾਲ ਹੀ ਅਸੀਂ